ਹਰ ਜਸ ਗਾਓ ਸੰਤਿ ਜਨ ਨਾਮ ਤੇ ਹਰ ਜਸ ਗਾਓ ਸੰਤਿ ਜਨ ਨਾਮ ਤੇ ਮਾਰੇ ਜਸ ਕੇ ਪਾਈ ਦੋਰ ਮਾਰਤਾ ਦੇ ਨਨਕੇ ਮੱਤ ਪਾਏ ਹਰ ਦਸ ਗਾਇਓ ਸੰਤ ਜਨਾ ਦੇ ਹਰ ਦਸ ਗਾਇਓ ਸੰਤ ਜਨਾ ਦੇ ਮਾਰੇ ਜਸ ਗਾਇਓ ਸੰਤ ਜਨਾ ਮਿਲੋ ਹਰ ਜਸ ਗਾਇਓ ਸੰਤ ਜਨਾ ਮਿਲੋ ਸ੍ਰੀ ਤੋ ਗੁਰ ਪਰਸਾਦ ਬਿਲਾਵਲ ਮਹਾਲਾ ਪੰਜਵਾਮ ਇਹੋ ਸਾਗਰ ਸੋਈ ਤਰ ਜੋ ਹਰਗ ਸੰਗਤ ਕਾ ਸੰਗ ਵਸ ਬਡ ਭਾਗੀ ਪਾਏ ਇਹੋ ਸਾਗਰ ਸੋਈ ਤਰ ਜੋ ਹਰਗੋ ਸੰਗਤ ਕਾ ਸੰਗ ਵਸੈ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੁਮ ਬਾਣੀ ਜਨ ਆਖੀ ਪ੍ਰਗਟ ਪਈ ਸਭ ਲੋ ਮਹਿ ਸੇਵਕ ਕੀ ਰਾਖੀ ਰਹਾਉ ਅਗਨ ਸਾਗਰ ਤੇ ਕਾਢਿਆ ਪ੍ਰਵ ਜਲਨ ਬੁਝਾਈ ਅਮਰਤ ਨਾਮ ਜਲ ਸੰਚਿਆ ਗੁਰ ਭੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣ ਹੋ ਅਵਰ ਕਛ ਸਭ ਪ੍ਰਭ ਕਾ ਸਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ ਤੋ ਕੋਈ ਜਾਣ ਹੋ ਅਵਰ ਕਾਛ ਸਭ ਪ੍ਰਵਕਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਤਾ